ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ, ਉਮੀਦ ਕਰਦਾ ਬਾਈ ਸਾਰੇ ਠੀਕ ਠਾਕ ਹੋਵੋਗੇ। ਅੱਜ ਵੀ ਆਪਾਂ ਕੋਠੀ ਦੇ ਵਿੱਚ ਜਿਹੜਾ ਫਿਟਿੰਗ ਦਾ ਕੰਮ ਆਪਣਾ ਹੋ ਗਿਆ ਓਕੇ, ਤੇ ਉੱਥੇ ਨਾ ਬਾਈ ਆਪਾਂ ਕੰਸੀਲਡਾਂ ਲਾਈਆਂ ਆਹ GM ਦੀਆਂ ਲੇਜ਼ਰ ਵਾਲੀਆਂ, 12 ਵਾਈਟ ਕਲਰ ਹੈ ਇਹਨਾਂ ਦਾ। ਤੇ ਚੱਕਰ ਕੀ ਸੀ ਬਾਈ, ਇੱਥੇ ਆ ਪੋਰਚ ਦੇ ਵਿੱਚ ਆਪਾਂ ਕੰਸੀਲਡਾਂ ਲਾਈਆਂ, ਇੱਥੇ ਆਪਣੇ ਕਨਸੀਲਡ ਬਾਕਸ ਪਾਏ ਹੋਏ ਸੀ। ਤੁਹਾਨੂੰ ਪਤਾ ਕੰਸੀਲਡਾਂ ਲਾਉਣ ਵਾਸਤੇ ਆਪਾਂ ਨੂੰ ਕਨਸੀਲਡ ਬਾਕਸ ਹੀ ਪਾਉਣੇ ਪੈਂਦੇ ਆ। ਤੇ ਪਰ ਬਾਈ ਕਹਿੰਦਾ ਵੀ ਆਪਾਂ ਸਾਰੀਆਂ ਕੰਸੀਲਡਾਂ ਨਹੀਂ ਲਾਉਣੀਆਂ, ਵੀ ਅੱਧੇ ਥਾਂ ਆਪਾਂ ਵੱਖਰਾ ਕਰਨਾ ਕੁਛ, ਵੀ ਜਿਹੜੀਆਂ ਉਹ ਫੰਡਰ ਮੈਕਸ ਲਾ ਕੇ ਬਾਈ ਤੁਹਾਨੂੰ ਪਤਾ ਜਾਂ ਆਪਣਾ ਡਾਊਨ ਸੀਲਿੰਗ ਕਰਦੇ ਆ, ਉਹਦੇ ਵਿੱਚ ਸਿਲੰਡਰ ਲਾਈਟਾਂ ਲੱਗਦੀਆਂ ਨੇ। ਆ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਸਾਡੇ ਕੋਲੇ ਸਿਲੰਡਰ ਲਾਈਟ ਆਹ। ਬਾਈ ਕਹਿੰਦਾ ਵੀ ਇਹਦੇ ਨਾਲ ਦੀਆਂ ਸਿਲੰਡਰ ਲਾਈਟਾਂ ਲਾਉਣੀਆਂ ਆਪਾਂ, ਸਾਰੀਆਂ ਕੰਸੀਲਡਾਂ ਨਹੀਂ ਲਾਉਣੀਆਂ। ਉਹਦੇ ਵਾਸਤੇ ਕੀ ਹੈ ਬਾਈ, ਆਪਾਂ ਕੋਈ ਬਾਹਲਾ ਵੱਡਾ ਕੰਮ ਨਹੀਂ, ਲੱਗ ਜਾਣਗੀਆਂ ਇਹ, ਕੋਈ ਐ ਨਹੀਂ ਹੈਗਾ ਵੀ ਕੰਸੀਲਡ ਤੇ ਨਹੀਂ ਲੱਗਦੀਆਂ। ਉਹਦਾ ਤੁਹਾਨੂੰ ਆਪਾਂ ਦੱਸਦੇ ਹਾਂ ਵੀ ਕਿਵੇਂ ਲਾਉਣੀਆਂ ਨੇ। ਆਹ ਬਾਈ ਕਨਸੀਲਡ ਕਵਰ ਆਉਂਦਾ ਸਰਮਾਇਕੇ ਵਾਲਾ, PVC ਵੀ ਆਉਂਦਾ ਇਹ। ਇੱਥੇ ਆਪਣਾ ਬਾਈ ਕਨਸੀਲਡ ਬਾਕਸ ਪਾਇਆ ਹੋਇਆ, ਉਹਦੇ ਨਾਲ ਲਾ ਕੇ ਬਾਈ ਇਹਦੀ ਮਿਣਤੀ ਕਰਕੇ ਜਿਹੜੇ ਉਹਦੇ ਆਪਾਂ ਪੇਚ ਲਾਉਣੇ ਹੁੰਦੇ ਆ ਥੱਲੇ ਮਸ਼ੀਨੀ ਪੇਚ, ਉਸ ਬਾਈ ਆਪਾਂ ਦੋ ਇੱਥੇ ਸੱਲ ਮਾਰ ਲੈਣੇ ਆ। ਸੱਲ ਮਾਰ ਕੇ ਤੇ ਬਾਈ ਸਿਲੰਡਰ ਲਾਈਟ ਤੁਹਾਨੂੰ ਪਤਾ ਵੀ ਇਹ ਦੋ ਤਰ੍ਹਾਂ ਖੁੱਲ੍ਹ ਜਾਂਦੀ ਆ, ਇਧਰੋਂ ਖੁੱਲ੍ਹਦੀ ਆ ਤੇ ਇੱਕ ਬਾਈ ਇਹਦੇ ਪਿੱਛੇ ਆ ਫਰੇਮ ਹੁੰਦਾ ਇਹਦਾ ਜਿਹੜੇ ਤੇ ਖੜਦੀ ਆ ਇਹ, ਇਹਨੂੰ ਬਾਈ ਆਪਾਂ ਇੱਥੋਂ ਖੋਲ੍ਹ ਲੈਣਾ ਗਾ। ਖੋਲ੍ਹ ਕੇ ਬਾਈ ਆਪਾਂ ਇਹਦੀ ਐ ਮਿਣਤੀ ਕਰਕੇ ਇਹਦਾ ਸੈਂਟਰ ਕਰਕੇ ਜਮਾਂ ਇੱਕ ਸੱਲ ਬਾਈ ਵਿਚਾਲੇ ਮਾਰ ਕੇ ਤੇ ਇੱਥੇ ਦੋ ਕਾਲੇ ਪੇਚ ਲਾ ਕੇ ਇਹਦਾ ਫਰੇਮ ਆ ਇਹਦੇ ਉੱਪਰ ਕੱਸ ਲੈਣਾ। ਤੇ ਸਾਈਡਾਂ ਦੇ ਬਾਈ ਇਹਦੇ ਦੋ ਆਪਾਂ ਕੰਸੀਲਡ ਦੇ ਅਕੋਰਡਿੰਗ ਮਿਣਤੀ ਕਰਕੇ ਬਾਈ ਮਸ਼ੀਨੀ ਪੇਚਾਂ ਦੇ ਸੱਲ ਮਾਰ ਕੇ ਇਹਨੂੰ ਉੱਪਰ ਕੱਸ ਦੇਣਾ। ਆਓ ਜੀ ਬਾਈ, ਹੁਣ ਤੁਹਾਨੂੰ ਆਪਾਂ ਲਾ ਕੇ ਦਿਖਾਉਣੇ ਆ, ਵੀਡੀਓ ਐਂਡ ਤੱਕ ਜਰੂਰ ਦੇਖਿਓ ਵੀ ਕਿਵੇਂ ਆਪਾਂ ਇਹਨੂੰ ਆਸਾਨੀ ਨਾਲ ਲਾ ਸਕਦੇ ਹਾਂ। ਬਾਹਲਾ ਕੋਈ ਲੰਮਾ ਚੌੜਾ ਕੰਮ ਨਹੀਂ ਬਾਈ। ਆ ਜਾਓ। ਇਸ ਤਰ੍ਹਾਂ ਬਾਈ ਆਪਾਂ ਆਹ ਜਿਹੜਾ ਕਨਸੀਲਡ ਕਵਰ ਆਉਂਦਾ ਸਰਮਾਇਕੇ ਵਾਲਾ, ਤੁਸੀਂ ਦੇਖ ਰਹੇ ਹੋ, ਇਹਦੇ 'ਚ ਆਪਾਂ ਦੋ ਸੱਲ ਮਾਰ ਲਏ ਆ, ਕਨਸੀਲਡ ਬਾਕਸ ਲੱਗਿਆ ਹੋਇਆ। ਕਨਸੀਲਡ ਬਾਕਸ ਦੇ ਵਿਚਲਾ ਬਾਈ ਜਿਹੜਾ ਗੈਪ ਆ, ਮਿਣਤੀ ਕਰਕੇ ਆਪਾਂ ਇਹਦੇ 'ਚ ਦੋ ਸੱਲ ਮਾਰ ਲੈਣੇ ਸਾਈਡ ਤੇ ਮਸ਼ੀਨੀ ਪੇਚ ਲਾਉਣ ਵਾਸਤੇ। ਇੱਥੇ ਬਾਈ ਜਿਹੜਾ ਆਪਣਾ ਸਿਲੰਡਰ ਲਾਈਟ ਦਾ ਬੇਸ ਆ ਥੱਲੇ ਵਾਲਾ, ਕਾਲੇ ਪੇਚਾਂ ਨਾਲ ਆਪਾਂ ਉਹ ਕੱਸ ਲਿਆ ਤੇ ਸੈਂਟਰ 'ਚ ਬਾਈ ਇੱਕ ਸੱਲ ਮਾਰ ਲਿਆ ਤੁਸੀਂ ਵਾਇਰ ਕੱਢਣ ਵਾਸਤੇ, ਤਾਰ ਵਾਸਤੇ। ਇਸ ਨਾਲ ਬਾਈ ਆਸਾਨੀ ਨਾਲ ਆਪਾਂ ਇਹ ਸੱਲ ਕੱਢ ਕੇ ਤੁਹਾਨੂੰ ਆਪਾਂ ਕੱਸ ਕੇ ਦਿਖਾਉਣੇ ਆ। ਹੁਣ ਪਹਿਲਾਂ ਆਪਾਂ ਬਾਈ ਇਹਦੇ ਆ ਕਨਸੀਲਡ ਕਵਰ ਨੂੰ ਕਸਾਂਗੇ ਉੱਪਰ। ਇਸ ਤਰ੍ਹਾਂ ਬਾਈ ਆਪਾਂ ਇਹਨੂੰ ਐ ਕੱਸ ਲਾਂਗੇ ਜਮਾਂ ਨਾਲ, ਬੇਸ ਨਾਲ ਲੱਗ ਜੂ ਇਹਦੇ। ਦੋ ਪੇਚ ਲਾ ਕੇ ਮਸ਼ੀਨੀ ਪੇਚ ਆ ਦੇਖੋ ਬਾਈ, ਪੱਕਾ ਕੰਮ ਹੋ ਗਿਆ, ਇਹ ਕਸਿਆ ਗਿਆ। ਤੇ ਹੁਣ ਬਾਈ ਜਿਹੜੀ ਸਿਲੰਡਰ ਲਾਈਟ ਆਪਾਂ ਉਹਨੂੰ ਇਹਦੇ ਵਿੱਚ ਲਗਾ ਦਾਂਗੇ। ਇਸ ਤਰ੍ਹਾਂ ਜਿਹੜਾ ਜੈਕ ਆ ਬਾਈ ਆਪਾਂ ਪਾ ਦੇਣਾ ਇਹਦੇ ਨਾਲ ਸਿਲੰਡਰ ਲਾਈਟ ਦਾ। ਤੇ ਜੈਕ ਪਾਉਣ ਤੋਂ ਬਾਅਦ ਬਾਈ ਇਹਨੂੰ ਆਪਾਂ ਫਰੇਮ ਨੂੰ ਤਾਰਾਂ ਨੂੰ ਵਿੱਚ ਕਰਕੇ ਜਿਹੜੀਆਂ ਵਾਧੂ ਤਾਰਾਂ ਉਹ ਵਿੱਚ ਐਡਜਸਟ ਹੋ ਜਾਣਗੀਆਂ ਇਹਦੇ ਕਨਸੀਲਡ ਬਾਕਸ ਦੇ। ਤੇ ਆਸਾਨੀ ਨਾਲ ਬਾਈ ਆਪਾਂ ਇਹਨੂੰ ਫੇਰ ਕੇ ਐ ਕੱਸ ਸਕਦੇ ਹਾਂ, ਟਾਈਟ ਕਰ ਸਕਦੇ ਹਾਂ। ਆਹ ਦੇਖੋ ਬਾਈ ਕਿੰਨੀ ਵਧੀਆ ਫਿਨਿਸ਼ਿੰਗ ਤੇ ਇਹਦੀ ਲੁੱਕ ਆ ਜਿਹੜੀ ਘੈਂਟ ਲੱਗਦੀ ਆ। ਕੋਈ ਬਾਹਲਾ ਔਖਾ ਕੰਮ ਨਹੀਂ ਬਾਈ, ਆਸਾਨੀ ਨਾਲ ਆਪਾਂ ਇਹਨੂੰ ਲਾ ਸਕਦੇ ਹਾਂ। ਕਿਤੇ ਇਹਨਾਂ ਦਾ ਕਲਰ ਬਾਈ ਜਿਹੜਾ ਵਾਰਮ ਵਾਈਟ ਹੈਗਾ। ਤੇ ਜੇ ਬਾਈ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇਸ ਤਰ੍ਹਾਂ ਦੀਆਂ ਬਾਈ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਬਾਈ ਫੋਲੋ ਕਰ ਲਿਓ। ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਇਸ ਤਰ੍ਹਾਂ ਬਾਈ ਆ ਦੇਖੋ ਇਹਦਾ ਚਾਨਣ ਆ ਜਿਹੜਾ ਪੂਰੀ ਘੈਂਟ ਆ ਬਾਈ, ਫਿਨਿਸ਼ਿੰਗ ਆਉਂਦੀ ਹੈਗੀ।